ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹਿਣਗੇ ਪਿਓਰ ਕਰੇਪ ਦਾ ਸੂਟ ਰਹੇਗਾ। ਬਹੁਤ ਹੀ ਸੋਹਣਾ ਹੈਂਡ ਵਰਕ ਕੀਤਾ ਗਿਆ ਹੈ, ਮਿਰਰ ਵਰਕ ਰਹੇਗਾ ਘੇਰੇ ਦੇ ਉੱਤੇ। ਦੁਪੱਟਾ ਮਿਲੇਗਾ ਸ਼ਿਮਰ ਔਰਗੈਂਜ਼ਾ ਦਾ, ਬਹੁਤ ਹੀ ਸੋਹਣਾ ਪ੍ਰਿੰਟਡ ਦੁਪੱਟਾ ਹੋਏਗਾ। ਫੋਰ ਸਾਈਡ ਉਸਦੇ ਹੈਂਡ ਵਰਕ ਕੀਤਾ ਗਿਆ ਹੈ ਮਿਰਰ ਵਰਕ ਦਾ। ਬਹੁਤ ਹੀ ਸੋਹਣੇ ਕਲਰ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਹੈ, ਇਹ ਵੀ ਤੁਹਾਨੂੰ ਪਿਓਰ ਕਰੇਪ ਦਾ ਸੂਟ ਮਿਲੇਗਾ। ਹੈਂਡ ਵਰਕ ਬਹੁਤ ਹੀ ਸੋਹਣਾ ਕੀਤਾ ਗਿਆ ਹੈ। ਪਲੇਨ ਬਾਟਮ ਮਿਲੇਗੀ ਕਰੇਪ ਦੀ। ਦੁਪੱਟਾ ਇਸ ਦਾ ਬਹੁਤ ਹੀ ਸੋਹਣਾ ਫੈਂਸੀ ਦੁਪੱਟਾ ਰਹੇਗਾ। ਫੋਰ ਸਾਈਡ ਹੈਂਡ ਐਮਬ੍ਰੋਇਡਰੀ ਕੀਤੀ ਗਈ ਹੈ। ਅਗਲੇ ਜਿਹੜੇ ਸੂਟ ਹੈ, ਇਹ ਤੁਹਾਨੂੰ ਸ਼ਿਮਰ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਇਸ ਦੇ ਉੱਪਰ ਹੀ ਵਰਕ ਰਹੇਗਾ। ਬਾਟਮ ਤੁਹਾਨੂੰ ਪਲੇਨ ਮਿਲੇਗੀ, ਚਿਨੌਨ ਦਾ ਦੁਪੱਟਾ ਰਹੇਗਾ। ਵਰਕ ਬਹੁਤ ਹੀ ਸੋਹਣਾ ਦੁਪੱਟੇ ਤੇ ਵੀ ਰਹੇਗਾ। ਅਗਲਾ ਸੂਟ ਵੀ ਕਰੇਪ ਦਾ ਮਿਲੇਗਾ, 5 ਮੀਟਰ ਦੀ ਕੱਟ ਰਹੇਗੀ, ਐਮਬ੍ਰੋਇਡਰੀ ਕੀਤੀ ਗਈ, ਬਾਜ਼ੂ ਦੇ ਉੱਪਰ ਵੀ ਵਰਕ ਰਹੇਗਾ। ਕਰੇਪ ਦੀ ਬਾਟਮ ਮਿਲੇਗੀ, ਦੁਪੱਟਾ ਔਰਗੈਂਜ਼ਾ ਡਿਜੀਟਲ ਪ੍ਰਿੰਟ ਦਾ ਫੈਂਸੀ ਦੁਪੱਟਾ ਮਿਲੇਗਾ। ਜਿਹੜੇ ਅਗਲੇ ਸੂਟ ਨੇ, ਇਹ ਵੀ ਤੁਹਾਨੂੰ ਬਹੁਤ ਹੀ ਪਿਆਰੇ ਪਿਓਰ ਵਿਸਕੋਸ ਕਰੇਪ ਦਾ ਸੂਟ ਮਿਲੇਗਾ। ਬਹੁਤ ਹੀ ਸੋਹਣਾ ਵਰਕ ਰਹੇਗਾ, ਇਸ ਦੇ ਉੱਪਰ ਜਰੀ ਵਰਕ ਰਹੇਗਾ। ਬਾਟਮ ਤੁਹਾਨੂੰ ਮਿਲੇਗੀ ਪਲੇਨ ਕਰੇਪ ਦੀ। ਇਹ ਸੂਟ ਤੁਹਾਨੂੰ ਪਿਓਰ ਕਾਟਨ ਦੇ ਸੂਟ ਮਿਲਣਗੇ। ਬਹੁਤ ਹੀ ਸੋਹਣਾ ਫਰੰਟ ਤੇ ਅੱਗੇ ਮਿਰਰ ਵਰਕ ਕੀਤਾ ਗਿਆ, ਆਰੀ ਵਰਕ ਰਹੇਗਾ, ਬਹੁਤ ਹੀ ਸੋਹਣਾ। ਬਾਟਮ ਤੁਹਾਨੂੰ ਪਲੇਨ ਮਿਲੇਗੀ, ਦੁਪੱਟੇ ਦੇ ਉੱਪਰ ਵੀ ਮਿਰਰ ਵਰਕ ਕੀਤਾ ਗਿਆ। 2.5 2.5 ਮੀਟਰ ਦੀ ਕੱਟ ਮਿਲੇਗੀ ਤੁਹਾਨੂੰ। ਅਗਲੇ ਜਿਹੜੇ ਸੂਟ ਮਿਲਣਗੇ ਤੁਹਾਨੂੰ ਗਰਮ ਸੂਟ ਮਿਲਣਗੇ, ਬਹੁਤ ਹੀ ਸੋਹਣੇ। ਇਸ ਦੇ ਜਿਹੜੇ ਟੌਪ ਰਹੇਗਾ, ਰਿਓਨ ਵੀਵਿੰਗ ਰਹੇਗੀ, ਬਹੁਤ ਹੀ ਸੋਹਣੀ। ਬਾਟਮ ਤੁਹਾਨੂੰ ਪਲੇਨ ਮਿਲੇਗੀ, ਨਾਲ ਸਟਾਲ ਵੀ ਰਹੇਗਾ। ਬਹੁਤ ਹੀ ਸੋਹਣੇ ਕਲਰ ਤੁਹਾਨੂੰ ਮਿਲ ਜਾਣਗੇ। ਪ੍ਰਾਈਸ ਸਾਰੇ ਸੂਟਾਂ ਦਾ ਉੱਪਰ ਮੈਂਸ਼ਨ ਕੀਤਾ ਹੋਇਆ। ਜਿਹੜੇ ਅਗਲੇ ਸੂਟ ਏ, ਇਹ ਵੀ ਬਹੁਤ ਹੀ ਪਿਆਰੇ ਤੁਹਾਨੂੰ ਕਲਰ ਮਿਲ ਜਾਣਗੇ। ਸ਼ਿਮਰ ਦਾ ਸੂਟ ਰਹੇਗਾ, ਹੈਵੀ ਵਰਕ ਰਹੇਗਾ, ਦੁਪੱਟਾ ਵੀ ਤੁਹਾਨੂੰ ਬਹੁਤ ਹੀ ਪਿਆਰਾ ਮਿਲੇਗਾ। ਬਾਟਮ ਤੁਹਾਨੂੰ ਡੋਪੀਅਨ ਦੀ ਮਿਲੇਗੀ, ਚਿਨੌਨ ਦਾ ਦੁਪੱਟਾ ਰਹੇਗਾ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਗਿਆ। ਕਲਰ ਬਹੁਤ ਹੀ ਪਿਆਰੇ ਨੇ, ਤਿੰਨ ਕਲਰ ਨੇ, ਤੁਸੀਂ ਕੋਈ ਵੀ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਸ਼ਿਮਰ ਦਾ ਤੁਹਾਨੂੰ ਸੂਟ ਮਿਲੇਗਾ, ਸ਼ਿਮਰ ਦੀ ਤੁਹਾਨੂੰ ਦੁਪੱਟਾ ਮਿਲੇਗਾ, ਟੈਬੀ ਸਿਲਕ ਦੀ ਬਾਟਮ ਮਿਲੇਗੀ। ਸ਼ਰਟ ਦੇ ਉੱਪਰ ਵਰਕ ਰਹੇਗਾ, ਦੁਪੱਟੇ ਦੇ ਉੱਪਰ ਵਰਕ ਰਹੇਗਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੁੰਦਾ ਹੈ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।